ਉਹ ਖੁਸ਼ ਹੋ ਇਹ ਆ ਇਹ ਆ ਇਹ ਆ ਇੱਥੇ ਲੱਗੀ ਗੜ ਵਾਲਿਓ 6 ਅੱਜ ਦਾ ਕੱਪ ਵਧੀਆ ਲੱਗਿਆ ਚਾਰ ਜਾਫੀ ਗੁਰਦਾਸ ਤੁਰਲੰਦੇ ਤਿਆਰ ਨੇ ਅਰਸ਼ ਬਰਸਾਲਪੁਰੀਆ ਕਿਆ ਬਾਤ ਹੈ ਸਾਵਣ ਮਾਨ ਤੇ ਇੱਕ ਮੁੱਟੂਰੀ ਕਹਿੰਦੇ ਖੁਸ਼ ਕਲ ਤੇ ਛਾਲ ਮਾਰ ਕੇ ਬਹਿ ਗਿਆ ਮਾਲਾ ਗਵਿੰਦਪੁਰਿਆ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਬੱਲ ਵੱਧਦਾ ਹੋਇਆ ਇੱਕ ਪਾਸੇ ਬਰਸਾਲਪੁਰਿਆ ਉਹ ਬਾੜੇ ਮੁੰਡੇ ਨੂੰ ਭਾਜੋ ਮਾਲਿਆ ਇੱਕ ਪਾਸੇ ਚੰਡੀਗੜਿਆ ਉਹ ਬੱਲੇ ਬੱਲੇ ਹੋ ਗਈ ਮਿੱਤਰੋ ਨੰਬਰ ਰੇਡਰ ਦਾ ਉਹ ਦੁਨੀਆ ਨੱਚਦੀ ਗੜ ਵਿੱਚ ਮੇਰੇ ਵੀਰੋ ਮੇਜਰ ਕਬਰੂਆ ਬੱਲੇ ਓਏ ਕਬਰੂਆ ਨੰਬਰ ਨਬੂ ਚੀਮੇ ਦਾ ਇਹ ਤਾਂ ਆਈ ਆਉਣਗੇ ਉਹ ਬੱਬਰ ਸ਼ੇਰਾਂ ਦਾ ਪਿਆਰ ਬੋਲਦਾ ਉਹਨਾਂ ਦਾ ਸਤਕਾਰ ਬੋਲਦਾ ਓਏ ਸੰਧੂਆ ਇੱਕ ਪਾਸੇ ਵਰਸਾਲਪੁਰੀਆ ਤੇ ਦੂਜੇ ਪਾਸੇ ਉਹ ਮਾਲਾ ਗਵਿੰਦਪੁਰੀਆ ਓ ਬੱਲੇ ਬੱਲੇ ਹੋ ਗਈ ਮਿੱਤਰੋ ਨਹੀਂ ਰਿਸਾ ਹਾਂਜੀ ਅਮਰ ਸਿੰਘ ਸਰਪੰਚ ਜਬੰਦ ਲੜਕਿਆਂ ਦੇ ਪਿਆ ਟੜਪੇ ਕੀਤੇ ਜਾਣਗੇ ਸੰਧੂਆ ਇਹਨਾਂ ਪਰਮ ਵੱਲੋਂ ਆਹ ਗਲੋਟੀ ਵਾਲੇ ਦੀ ਰੇਡ ਹਾਂ ਗਲੋਟੀ ਵਾਲੇ ਦੀ ਰੇਡ ਤੱਕ ਤੱਕ ਖੁਸ਼ੀ ਤੱਕ ਸਿਰਾ ਓਏ ਕਬਰੂਆ ਸਿਰਾ ਓਏ ਕਬਰੂਆ ਓ ਸੰਧੂਆ ਖੇਡ ਪੰਨਾ ਗਲੇਂਦੀਆਂ ਜੀ ਵਰਸੀਆ ਮੇਰੇ ਵੀਰਿਆ ਸਾਰੇ ਮੋਟਰਸਾਈਕਲ ਓਏ ਫੂਲਾ ਓਏ ਸ਼ੂਸ਼ਕ ਵਾਲਾ ਓ ਬੱਲੇ ਬੱਲੇ ਹੋ ਗਈ ਮਿੱਤਰੋ ਓ ਮੋਟਰਸਾਈਕਲ ਦਾ ਕੱਕਾ ਓ ਮੋਟਰਸਾਈਕਲ ਦੀ ਹਵਾ ਚੱਕ ਓ ਬੱਲੇ ਟੋਟੇ ਓ ਮੋਟਰਸਾਈਕਲ ਖੋਲਿਆ ਓ ਫੂਲੇ ਨੇ ਓ ਮੋਟਰਸਾਈਕਲ ਖੋਲਿਆ ਓਏ ਫੂਲੇ ਨੇ ਛੇੜ ਕਹਾਣੀ ਸਵਰਦੇ ਆਹ ਲੜ ਕਹਾਣੀ ਆਹ ਕਹਿੰਦੇ ਮਾਲਾ ਮੇਲੇ ਵੀਰੋ ਗਵਿੰਦਪੁਰੀਆ ਓ ਮਾਲਾ ਗਵਿੰਦਪੁਰੀਆ ਅਰਸ਼ਾ ਬਰਸਾਦਪੁਰੀਆ ਆ ਇਹ ਆ ਇਹ ਆ ਇਹ ਆ ਇੱਥੇ ਰੱਖ ਓ ਇਹ ਆ ਇੱਥੇ ਰੱਖ ਓ ਜਿਹੜੇ ਸੰਦੀਪ ਨੂੰ ਪਿਆਰ ਕਰਦੇ ਆ ਜਿਹੜੇ ਕਬੱਡੀ ਨੂੰ ਪਿਆਰ ਕਰਦੇ ਆ ਸਾਰੇ ਜਰੂਰ ਪੁੱਜੋ ਨਗਰਬੇ ਦੀ ਧਰਤੀ ਓ ਦੁੱੱਗਾਂ ਵਾਲਾ ਦੁੱੱਗਾਂ ਵਾਲਾ ਨਾਲ ਦੁੱੱਗਾਂ ਵਾਲਾ ਦੁੱੱਗ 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 ਦੁੱਗ ਦੁੱਗ ਖੁਸ਼ੀ ਦੁੱਗ ਦੁੱਗ ਖੁਸ਼ੀ ਦੁੱਗ ਦੁੱਗ कल जीतर बुरी

ਮੁਰਜ਼ੀ ਵਾਲਾ ਕਿਹੜਾ ਘਾਟਾ ਹੋ ਤਮੁਰਜ਼ੀ ਵਾਲਾ ਕਿਹੜਾ ਘਾਟਾ ਹੋ ਸਾਹਮਣੇ